ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ।
ਗੁਰੂ ਨਾਮ ਦ੍ਰਿੜਾਇਆ, ਹੋਏ ਆਪ ਪਏ ਸਭ ਪਾਵਨਾ, ਜਨ ਨਾਨਕ ਸੁਖ ਕਰਿਆਇਆ। ਬਿਘਨ ਵਿਨਾਸ਼ਨ ਸਭ ਦੁਖ ਨਾਸ਼ਨ, ਸਤਿਗੁਰ ਨਾਮ ਦ੍ਰਿੜਾਇਆ।
ਸਭੇ ਜੀ ਸਦਾ ਆਪਣੀ ਮਿਹਰ ਕਰ, ਸਭੇ ਜੀ ਸਦਾ।
ਸੋ ਪਿੰਡ ਸੁਲਤਾਨਪੁਰ ਟੱਪਰੀਆਂ ਵਿਖੇ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਨੂੰ ਸਮਰਪਿਤ ਛੋਟਾ ਜਿਹੇ ਸਮਾਗਮ ਉਲੀਕੇ ਗਏ ਸੀ, ਜਿਨ੍ਹਾਂ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਗਏ। ਉਪਰੰਤ ਸੰਗਤਾਂ ਨੂੰ ਕੜਾਹ ਪ੍ਰਸ਼ਾਦ ਵਰਤਾਉਣ ਉਪਰੰਤ ਕੇਲਿਆਂ ਦਾ ਪ੍ਰਸ਼ਾਦ ਤੇ ਜਲੇਬੀਆਂ ਦਾ ਪ੍ਰਸ਼ਾਦ ਅਤੁੱਟ ਵਰਤਾਇਆ ਜਾ ਰਿਹਾ। ਸੋ ਤਸਵੀਰਾਂ ਇਸ ਸਮੇਂ ਪਿੰਡ ਸੁਲਤਾਨਪੁਰ ਟੱਪਰੀਆਂ ਤੋਂ ਸਾਂਝੀਆਂ ਕਰ ਰਹੇ ਹਾਂ। ਸੋ ਅੱਜ ਪਿੰਡ ਸੁਲਤਾਨਪੁਰ ਟੱਪਰੀਆਂ ਦੀ ਸੰਗਤ ਦੇ ਵੱਲੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 556ਵੇਂ ਪ੍ਰਕਾਸ਼ ਦਿਹਾੜੇ ਮੌਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਗਏ। ਉਪਰੰਤ ਪਹੁੰਚੀਆਂ ਹੋਈਆਂ ਸੰਗਤਾਂ ਨੂੰ ਵੱਖ-ਵੱਖ ਪਕਵਾਨਾਂ ਦੇ ਪ੍ਰਸ਼ਾਦ ਛਕਾਏ ਗਏ। ਸੋ ਸਾਡੇ ਨਾਲ ਸਿੱਖ ਸੰਗਤਾਂ ਹਾਜ਼ਰ ਨੇ। ਜੰਗ ਸਿੰਘ ਜੀ, ਕਿਸ ਤਰ੍ਹਾਂ ਦਾ ਰਿਹਾ ਅੱਜ ਦਾ ਸਮਾਗਮ ਤੇ ਕੀ ਸੰਗਤਾਂ ਨੂੰ ਸੁਨੇਹਾ ਦੇਣਾ ਚਾਹੋਗੇ, ਖਾਸ ਕਰ ਇਹ ਨਵੀਂ ਬਣ ਰਹੀ ਇਮਾਰਤ ਸੰਬੰਧੀ?
ਪਹਿਲਾਂ ਤਾਂ ਜੀ ਸਾਰੇ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਅੱਜ ਦਾ ਸਾਡਾ ਬਹੁਤ ਵਧੀਆ, ਮਤਲਬ ਜੋ ਵੀ ਹੈ ਸੁਖਮਨੀ ਸਾਹਿਬ ਦਾ ਪਾਠ ਕਰਿਆ ਹੈਗਾ, ਉਹ ਬਹੁਤ ਵਧੀਆ ਲੱਗਿਆ ਜੀ। ਸਾਰੀ ਸੰਗਤ ਪਿੰਡ ਦੀ ਇਕੱਠੀ ਹੋਈ ਤੇ ਹੋਰ ਤੇ ਸਾਡਾ ਗੁਰਦੁਆਰਾ ਸਾਹਿਬ ਵੀ ਹੌਲੀ ਹੌਲੀ ਸਿਰੇ ਚੜ੍ਹ ਰਿਹਾ ਜੀ। ਸਾਰੇ ਇਲਾਕੇ ਦੀ ਸੰਗਤ ਦਾ, ਪਿੰਡਾਂ ਦਾ ਬਹੁਤ ਧੰਨਵਾਦ ਰਿਹਾ, ਬਹੁਤ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਤੇ ਸਾਰੀ ਸੰਗਤ ਦਾ ਬਸ ਆਹੀ ਬੇਨਤੀ ਹੈ ਜੀ, ਇਸੀ ਤਰ੍ਹਾਂ ਇਕੱਠੇ ਹੋ ਕੇ ਅਸੀਂ ਹਰ ਸਾਲ
ਏਕੇ ਦਾ ਸਬੂਤ ਦਿਓ।
ਹਾਂਜੀ।
ਤੇ ਕਿੰਨਾ ਕੁ ਕੰਮ ਫਿਲਹਾਲ ਰਹਿ ਗਿਆ ਤੁਹਾਡੇ ਹਿਸਾਬ ਨਾਲ?
ਹਲੇ ਤਾਂ ਜੀ ਤਕਰੀਬਨ 3 ਕੁ ਮੰਜ਼ਿਲਾਂ ਲੈਂਟਰ ਪਿਆ ਹੈਗਾ ਜੀ ਤੇ ਬਾਕੀ ਅਜੇ ਪਿਆ ਜੀ ਕਾਫੀ। ਅਸੀਂ ਸੰਗਤ ਤੋਂ ਫੇਰ ਬਹੁਤ ਆਸ ਕਰਦੇ ਹਾਂ ਤੇ ਪਹਿਲਾਂ ਵਾਂਗੇ ਸਾਡਾ ਸਹਿਯੋਗ ਹਰ ਵੇਲੇ ਸਾਡੇ ਨਾਲ ਖੜ੍ਹੇ ਆ ਪਿੰਡਾਂ ਦੇ ਵੀਰ, ਸਾਰੇ ਪਿੰਡਾਂ ਦੇ ਵੀਰ ਤੇ ਸੰਗਤ ਸਾਰੀ ਪਿੰਡ ਨਾਲ ਖੜ੍ਹੇ ਜੀ। ਹੋਰ ਤੇ ਮਹਾਰਾਜ ਦੀ ਕਿਰਪਾ ਜੀ ਤੇ ਹੋ ਰਿਹਾ ਜੀ।
ਜਲਦੀ ਹੋ ਜਾਏਗਾ। ਸੋ ਸਾਡੇ ਨਾਲ ਪਿੰਡ ਦੀਆਂ ਬਜ਼ੁਰਗ ਔਰਤਾਂ ਵੀ। ਭੈਣ ਜੀ, ਤੁਹਾਡੇ ਪਿੰਡ ਦੇ ਵਿੱਚ ਪਹਿਲਾਂ ਤਾਂ ਤੁਸੀਂ ਦੱਸੋ ਕਿੰਨੇ ਸਾਲਾਂ ਤੋਂ ਵਿਆਹ ਕੇ ਇੱਥੇ ਆਏ ਹੋ?
ਸਾਨੂੰ ਜੀ, ਮੈਨੂੰ ਵਿਆਹ ਕੇ 18 ਸਾਲ ਹੋ ਗਏ ਇਸ ਪਿੰਡ 'ਚ ਆਏ ਨੂੰ।
18 ਸਾਲ ਹੋ ਗਏ।
ਹਾਂਜੀ।
ਤੇ ਜਿਸ ਤਰ੍ਹਾਂ ਦਾ ਹੁਣ ਇਹ ਏਕਾ ਵੇਖਣ ਨੂੰ ਮਿਲਦਾ, ਤੁਹਾਡੇ ਪਿੰਡ ਦੀਆਂ ਔਰਤਾਂ ਇਕੱਤਰ ਹੁੰਦੀਆਂ ਨੇ, ਪਹਿਲਾਂ ਵੀ ਕਦੇ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਏ ਨੇ?
ਨਹੀਂ, ਪਹਿਲਾਂ ਨਹੀਂ ਜੀ ਹੋਏ। ਪਹਿਲਾਂ ਸਾਡੇ ਖੇੜੇ ਪਾਤਸ਼ਾਹ 'ਤੇ ਹੁੰਦੇ ਸੀਗੇ। ਜਦੋਂ ਸਾਡੇ ਹੁਣ ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੀ ਉਸਾਰੀ ਹੋਈ ਆ, ਤਾਂ ਉਹ ਤੋਂ ਬਾਅਦ ਸਾਡਾ ਇੱਥੇ ਇਕੱਠ ਹੋਣਾ ਸ਼ੁਰੂ ਹੋਇਆ। ਤਾਂ ਜੋ ਵੀ ਪ੍ਰੋਗਰਾਮ ਕੀਤੇ ਜਾਂਦੇ ਆ, ਕੋਈ ਵੀ ਗੁਰਪੁਰਬ ਮਨਾਇਆ ਜਾਂਦਾ ਹੈ, ਸਾਰੀ ਸੰਗਤ ਇਕੱਠੇ ਹੁੰਦੇ, ਜੋ ਵੀ ਪਿੰਡ ਨਿਵਾਸੀ ਆ ਸਾਡੇ, ਸਾਰੇ ਇਕੱਠੇ ਹੁੰਦੇ ਆ। ਅਸੀਂ ਸਾਰੇ ਸ਼ਰਧਾ ਭਾਵਨਾ ਨਾਲ ਇਕੱਠੇ ਬੈਠ ਕੇ, ਇਕਜੁੱਟ ਹੋ ਕੇ ਜੋ ਪਾਠ ਸਾਡਾ ਕਰਾਇਆ ਜਾਂਦਾ ਹੈ, ਅਸੀਂ ਉਹ ਸਾਰੇ ਇਕੱਠੇ ਹੋ ਕੇ ਸੁਣਦੇ ਹਾਂ।
ਤੇ ਜੇ ਆਪਾਂ ਗੱਲ ਕਰੀਏ ਗੁਰਦੁਆਰਾ ਸਾਹਿਬ ਦਾ, ਜੇ ਜਿਹੜਾ ਕੰਮ ਚੱਲ ਰਿਹਾ ਹੈ, ਤੁਹਾਡੇ ਹਿਸਾਬ ਨਾਲ ਤੁਹਾਡੇ ਪਿੰਡ ਦੇ ਵਿੱਚ ਮੈਂ ਕਹਿੰਦਾ ਇਹ ਗੁਰਦੁਆਰਾ ਤਕਰੀਬਨ 5-6 ਸਾਲਾਂ ਤੋਂ ਬਣਦਾ ਆ ਰਿਹਾ।
ਹਾਂਜੀ। ਹਾਂਜੀ ਹਾਂਜੀ।
ਤੇ ਤੁਹਾਡੇ ਵੱਲੋਂ ਵੀ ਸਹਿਯੋਗ ਮਿਲ ਰਿਹਾ, ਇਲਾਕੇ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਇਲਾਕੇ ਵੱਲੋਂ ਜਿੱਦਾਂ ਹੀ ਜਾਂਦੇ ਉਗਰਾਹੀ ਕਰਨ, ਬਹੁਤ ਜ਼ਿਆਦਾ ਵਧੀਆ ਸਹਿਯੋਗ ਦਿੱਤਾ ਜਾਂਦਾ ਹੈ। ਜਿੰਨੀ ਕੁ ਸ਼ਰਧਾ ਹੁੰਦੀ ਹੈ, ਲੋਕ ਇਹਦੇ ਵਿੱਚ ਆਪਣਾ ਜੋ ਵੀ ਹੁੰਦਾ ਹੈ ਭਾਵਨਾ ਨਾਲ ਉਹ ਆਪਣਾ ਆਪਣੇ ਦਸਵੰਧ ਜੋ ਵੀ ਕਹਿ ਲਓ ਕੱਢ ਕੇ ਉਹ ਪਾਉਂਦੇ ਆ। ਬਾਕੀ ਬਿਲਡਿੰਗ ਤੁਹਾਡੇ ਸਾਹਮਣੇ ਆ।
ਇਸ ਤੋਂ ਪਹਿਲਾਂ ਜਿਹੜੇ ਜਦੋਂ ਸਮਾਗਮ ਹੁੰਦੇ ਸੀ, ਸਾਡੇ ਸਿੱਖ ਇਤਿਹਾਸ ਸੰਬੰਧਿਤ ਕੋਈ ਵੀ ਦਿਹਾੜਾ ਹੁੰਦਾ ਸੀ, ਉਦੋਂ ਕਿੱਥੇ ਨਤਮਸਤਕ ਹੋਣ ਲਈ ਜਾਂਦੇ ਹੁੰਦੇ ਸੀ?
ਦੇਖੋ, ਅਸੀਂ ਜਾਂ ਮਤਲਬ ਕਿ ਚਾਹੇ ਖੁਸ਼ੀ ਹੋਵੇ ਸਾਡੇ ਪਿੰਡ, ਚਾਹੇ ਗਮੀ ਹੋਵੇ, ਤਾਂ ਸਾਨੂੰ ਜਿਹੜਾ ਨਾਲ ਦਾ ਪਿੰਡ ਮਾਜਰਾ ਹੈ, ਸਾਨੂੰ ਉੱਥੇ ਹੀ ਜਾਣਾ ਪੈਂਦਾ ਸੀਗਾ। ਤਾਂ ਜਦੋਂ ਦਾ ਹੁਣ ਸਾਡੇ ਇੱਥੇ ਸਾਨੂੰ ਬਹੁਤ ਵਧੀਆ ਖੁਸ਼ੀ ਹੋਈ ਆ ਵੀ ਸਾਡਾ ਛੋਟਾ ਜਿਹਾ ਪਿੰਡ ਹੈ, ਵੀ ਉਹਦੇ ਵਿੱਚ ਸਾਡੇ ਮਤਲਬ ਕਿ ਬਹੁਤ ਵਧੀਆ ਗੁਰਦੁਆਰੇ ਦੀ ਉਸਾਰੀ ਹੋਣ ਨਾਲ ਸਾਨੂੰ ਇਹ ਜਿਹੜਾ ਦੂਜੇ ਪਿੰਡ ਜਾਣ ਦਾ ਹੈ, ਉਹ 'ਤੇ ਵੀ ਸਾਨੂੰ ਫਾਇਦਾ ਹੋ ਗਿਆ।
ਹੁਣ ਮਹਾਰਾਜ ਦੀ ਸਵਾਰੀ ਲਈ ਇੱਥੇ ਜਲਦੀ ਸੁਸ਼ੋਭਿਤ ਹੋ ਜਾਏਗੀ।
ਹਾਂਜੀ ਹਾਂਜੀ, ਇੱਦਾਂ ਹੀ ਬਿਲਡਿੰਗ ਪੂਰੀ ਹੋ ਜਾਊਗੀ ਤਾਂ ਅਸੀਂ ਇੱਥੇ ਪ੍ਰਕਾਸ਼ ਪੂਰਾ ਇਹਨਾਂ ਦਾ ਉਹ ਕਰਾਂਗੇ।
ਸ਼ੁਕਰੀਆ ਜੀ। ਸੋ ਇਸ ਪਿੰਡ ਸੁਲਤਾਨਪੁਰ ਟੱਪਰੀਆਂ ਦੀ ਸੰਗਤ ਸੀ। ਤੁਸੀਂ ਸੁਣਿਆ ਹੀ ਹੈ ਕਿ ਪਹਿਲਾਂ ਸਿੱਖ ਸੰਗਤਾਂ ਵੱਲੋਂ ਜਦੋਂ ਇੱਥੋਂ ਇਸ ਪਿੰਡ ਦੇ ਵਿੱਚ ਕੋਈ ਦਿਹਾੜਾ ਹੁੰਦਾ ਸੀ ਤਾਂ ਸੰਗਤਾਂ ਕੋਈ ਦਿਹਾੜਾ ਮਨਾਉਂਦੀਆਂ ਸੀ ਤਾਂ ਹੋਰ ਪਿੰਡਾਂ ਦੇ ਨਾਲ ਰਲ ਮਿਲ ਕੇ ਮਨਾਉਂਦੇ ਸਨ। ਫਿਲਹਾਲ ਹੁਣ ਇਸ ਪਿੰਡ ਦੀ ਸੰਗਤ ਵੱਲੋਂ ਇਹ ਜੋ ਗੁਰਦੁਆਰਾ ਸਾਹਿਬ ਦੀ ਇਮਾਰਤ ਤੁਸੀਂ ਦੇਖ ਰਹੇ ਹੋ, ਇਹ ਤਿਆਰ ਕੀਤੀ ਜਾ ਰਹੀ ਹੈ। ਬਸ ਕੁਝ ਸਮੇਂ ਦੇ ਵਿੱਚ ਹੀ ਇਹ ਇਮਾਰਤ ਤਿਆਰ ਹੋ ਜਾਏਗੀ। ਪਰ ਫਿਲਹਾਲ ਸੰਗਤਾਂ ਦਾ ਜੋ ਇੱਥੋਂ ਦੇ ਪ੍ਰਬੰਧਕ ਉਹਨਾਂ ਦਾ ਕਹਿਣਾ ਕਿ ਥੋੜ੍ਹਾ ਜਿਹਾ ਕੰਮ ਹਾਲੇ ਪਿਆ ਏ, ਜਲਦ ਹੀ ਇਹ ਕੰਮ ਹੋਣ ਤੋਂ ਉਪਰੰਤ ਮਹਾਰਾਜ ਜੀ ਦੇ ਪ੍ਰਕਾਸ਼ ਇੱਥੇ ਕਰ ਦਿੱਤੇ ਜਾਣਗੇ ਤੇ ਆਉਣ ਜਾਣ ਵਾਲੀਆਂ ਸੰਗਤਾਂ ਵੀ ਇੱਥੇ ਰੁਕਿਆ ਕਰਨਗੀਆਂ ਤੇ ਪਿੰਡ ਦੇ ਜੋ ਲੋਕ ਨੇ ਉਹਨਾਂ ਨੂੰ ਵੀ ਇਹ ਸਹੂਲਤ ਹੋਵੇਗੀ ਕਿ ਹੋਰ ਸਥਾਨ ਤੇ ਹੁਣ ਨਤਮਸਤਕ ਹੋਣ ਲਈ ਨਹੀਂ ਜਾਣਾ ਪਵੇਗਾ। ਇੱਥੇ ਹੀ ਮਹਾਰਾਜ ਦੇ ਪ੍ਰਕਾਸ਼ ਹੋਣਗੇ ਤੇ ਇੱਥੇ ਹੀ ਸੰਗਤਾਂ ਸੀਸ ਝੁਕਾਉਣਗੀਆਂ ਤੇ ਇੱਥੇ ਹੀ ਸਾਰੇ ਸਿੱਖ ਇਤਿਹਾਸ ਨਾਲ ਸੰਬੰਧਿਤ ਪੁਰਬ ਦਿਹਾੜੇ ਉਹ ਮਨਾਇਆ ਜਾਇਆ ਕਰਨਗੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਇਹ ਚੰਗਾ ਸੁਨੇਹਾ, ਇਹ ਮੈਸੇਜ ਹੋਰ ਸਿੱਖ ਸੰਗਤਾਂ ਤੱਕ ਵੀ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਪਾਣੀ ਮੁਝ ਉਬਾਰੇ, ਮੁਝ ਉਬਾਰੇ। ਅੰਨ ਪਾਣੀ ਮੁਝ ਉਬਾਰੇ, ਮੁਝ ਉਬਾਰੇ। ਦੁੱਖ ਦਰਦ ਪਲ ਹਰ।
ਸੋ ਇਸ ਸਮੇਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮਾਜਰਾ ਟੀ ਪੁਆਇੰਟ ਤੋਂ, ਜਿੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਮਾਜਰੇ ਦੀਆਂ ਸੰਗਤਾਂ ਦੇ ਵੱਲੋਂ ਲੰਗਰ ਅਟੁੱਟ ਵਰਤਾਇਆ ਜਾ ਰਿਹਾ। ਸੋ ਇਸ ਵਾਰੀ ਵੱਖਰਾ ਉਪਰਾਲਾ ਕੀਤਾ ਜਾ ਰਿਹਾ ਕਿ ਵੱਖ-ਵੱਖ ਪਕਵਾਨਾਂ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਮੱਕੀ ਦੀ ਰੋਟੀ ਤੇ ਸਰ੍ਹੋਂ ਦੇ ਸਾਗ ਦਾ ਲੰਗਰ ਵੀ ਅੱਜ ਸੰਗਤਾਂ ਦੇ ਲਈ ਵਰਤਾਇਆ ਜਾ ਰਿਹਾ ਹੈ।
ਦੁੱਖ ਦਰਦ ਪਲ ਹਰ, ਦੁੱਖ ਦਰਦ ਪਲ ਹਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ। ਅਰਦਾਸ ਸੁਣੀ।
ਬੇਬੇ, ਹੁਣ ਮੈਂ ਕਹਿੰਦਾ ਮੱਕੀ ਦੀ ਰੋਟੀ ਪਕਾ ਲੈਣੀ ਆ ਬਹੂਆਂ ਅੱਜ ਕੱਲ੍ਹ ਵਾਲੀਆਂ?
ਪਕਾ ਲੈਂਦੀਆਂ ਭਾਈ।
ਹੈਂ?
ਮੇਰੀਆਂ ਤਾਂ ਦੋ ਆ, ਦੋਹੇ ਪਕਾ ਲੈਂਦੀਆਂ।
ਪਕਾ ਲੈਂਦੇ ਆ। ਹੈਂ?
ਇਹ ਸਾਡਾ ਸਾਰਾ ਹੀ ਮਾਜਰਾ ਸਾਰਾ ਹੀ ਬਣਾ ਲੈਂਦੀਆਂ।
ਪੁਰਾਣੀਆਂ ਬਣਾ।
ਨਾ, ਨਾ, ਨਵੀਆਂ ਪੁਰਾਣੀਆਂ ਸਾਡਾ ਸਾਰੀਆਂ ਹੀ ਲੱਗੀਆਂ ਹੋਈਆਂ। ਇਹ ਮਾਜਰੇ ਦੀਆਂ ਸਾਰੀਆਂ ਲੱਗੀਆਂ ਹੋਈਆਂ।
ਅੱਛਾ।
ਹਾਂ, ਸਭ।
ਵੈਸੇ ਜਿਵੇਂ ਆਂਟੀ ਨੇ ਕਿਹਾ, ਜਿਹੜੀਆਂ ਨਵੀਆਂ ਉਹਨਾਂ ਨੂੰ ਘੱਟ ਆਉਂਦੀ।
ਜਿਹੜੀਆਂ ਹੁਣ ਦੀਆਂ ਕੁੜੀਆਂ ਬਹੁਤ, ਉਹਨਾਂ ਨੂੰ ਨਹੀਂ ਆਉਂਦੀ।
ਹਾਂ।
ਜਿਹੜੀਆਂ ਅੱਜ ਕੱਲ੍ਹ ਦੀਆਂ ਉਹਨਾਂ ਨੂੰ ਨਹੀਂ ਆਉਂਦੀ।
ਇਹਦੇ ਪਰ ਸਪੈਸ਼ਲ ਜਿਹੜੀ ਆਹ ਭੱਠੀ ਆ ਮੱਕੀ ਦੀ ਰੋਟੀ ਵਾਸਤੇ, ਇਹਦੇ ਪਰ ਤਾਂ ਸਾਰੀਆਂ ਬੁੜੀਆਂ ਲਾਈਆਂ ਵੀਆਂ।
ਹਾਂ, ਹਾਂ। ਨਹੀਂ, ਇਹ ਤਾਂ
ਇਹ ਵੀ ਵਿਚਾਰੀ ਕੋਈ 10-15 ਸਾਲ ਕਹਿ ਲਓ ਵਿਆਹੀ ਵੀ ਨੂੰ।
ਹਾਂ, ਹਾਂ। ਨਹੀਂ, ਇਹ ਸਾਡੀ ਨੂੰਹ ਆ ਸਾਡੀ।
ਅੱਛਾ।
ਹਾਂ।
ਆਹੋ।
ਸਾਡੀ ਨੂੰਹ ਆ, ਹਾਂ। ਇਹ ਬਣਾ ਲੈਂਦੀ ਆ ਰੋਟੀ।
ਇਹ ਬਣਾ ਲੈਂਦੀ।
ਹਾਂ, ਸਾਡੀ ਨੂੰਹ ਆ। ਹਾਂ, ਇਹ ਬੀਬੀਆਂ ਲੈਂਦੀਆਂ ਹੋਈਆਂ ਮਤਲਬ ਪਕਾਉਣੇ ਨੂੰ ਰੋਟੀ।
ਅੱਛਾ।
ਛੇ ਜਣੀਆਂ। ਫਿਰ ਇਹ ਸਾਡਾ ਹੀ ਸਾਰਾ ਲੱਗਿਆ ਹੋਇਆ ਮਹੱਲਾ।
ਅੱਛਾ। ਆ
ਹਾਂ, ਸਾਰੇ।
ਇਹਨਾਂ ਵੱਲੋਂ, ਤੁਹਾਡੇ ਵੱਲੋਂ ਕਰਾਇਆ ਜਾਂਦਾ ਇਹ ਪ੍ਰੋਗਰਾਮ ਵੀ? ਇਹ ਜੋ
ਸਾਗ ਆ, ਮੱਕੀ ਦੀ ਰੋਟੀ, ਖੀਰ, ਚੌਲ, ਦਾਲ, ਸਲਾਦ, ਸਾਰਾ ਕੁਛ ਆ।
ਲੱਗਦਾ ਵੀ ਜਿਹੜਾ ਇਹ ਆਪਾਂ ਗੱਲ ਕਰੀਏ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਲੋਕ ਖੁਸ਼ ਖੁਸ਼
ਉਹ ਖੁਸ਼ ਹੋ ਕੇ ਖਾਂਦੇ ਆ। ਖੁਸ਼ ਹੋ ਕੇ ਖਾਂਦੇ, ਲੈ ਕੇ ਜਾਂਦੇ ਚੰਡੀਗੜ੍ਹ ਵਾਲੇ। ਲਿਫਾਫਿਆਂ ਮਾ ਪਵਾ ਪਵਾ ਕੇ ਟਿਫਨ।
ਕਈਆਂ ਨੂੰ ਬਣਾਉਣਾ ਨਹੀਂ ਆਉਂਦਾ।
ਬਣਾਉਣਾ ਨਹੀਂ ਆਉਂਦਾ। ਸਾਨੂੰ ਤਾਂ 4 ਦਿਨ ਹੋ ਗਏ ਲੱਗਿਆਂ ਨੂੰ ਸਾਗ ਸਵਾਰਦਿਆਂ ਨੂੰ।
ਅੱਛਾ।
ਹਾਂ।
ਨਹੀਂ, ਫਿਰ ਇਹ ਜਿਹੜਾ ਸਾਗ ਮੁੱਲ ਲਿਆਂਦਾ ਤਾ ਕਿ ਤੋੜਿਆ ਤਾ?
ਮੁੱਲ ਲਿਆਂਦਾ, 9 ਕੁਇੰਟਲ।
ਨੌ, ਬਹਿ ਜਾਓ, ਬਹਿ ਜਾਓ।
9 ਕੁਇੰਟਲ ਲਿਆਂਦੇ ਸਾਗ ਦੇ।
ਹਾਂ।
ਕਿੰਨੀ ਕੁ ਪਾਲਕ? 8 ਕੁਇੰਟਲ। ਵਿੱਚੇ ਸਾਗ, ਵਿੱਚੇ ਪਾਲਕ।
ਹਾਂ।
8 ਕੁਇੰਟਲ ਲਿਆਂਦੇ।
ਅੱਛਾ। ਦੁੱਧ, ਲੱਸੀ ਵੀ ਚੱਲ ਰਹੀ ਹੈ ਵੀ।
ਹਾਂ, ਦੁੱਧ
ਹਾਂ, ਨਹੀਂ, ਆਪਣਾ ਤਾਂ ਜਿਹੜਾ ਮੇਰਾ ਮੈਟਰ ਹੈ ਵੀ ਜਿਹੜੀ ਮੱਕੀ ਦੀ ਰੋਟੀ ਹੈ, ਜ਼ਿਆਦਾਤਰ ਅੱਜ ਕੱਲ੍ਹ ਜਿਹੜੀਆਂ ਹੁਣ ਦੀਆਂ ਕੁੜੀਆਂ ਨੇ, ਉਹਨਾਂ ਨੂੰ ਬਹੁਤ ਘੱਟ ਲਾਹੁਣੀ ਆਉਂਦੀ ਹੈ। ਤੇ ਪੁਰਾਣੀਆਂ ਜਿਹੜੀਆਂ ਮਾਤਾਵਾਂ ਹੈ, ਉਹ ਐਨ ਗੋਲ ਵੀ ਤੇ ਵਧੀਆ ਵੀ ਲਾਹੁੰਦੀਆਂ।
ਇਹ ਪਕਾਉਣੇ ਲਿਆਂਦੀ ਹੋਈ ਆ। ਉਹ ਬੇਬੇ ਵੀ ਪਕਾਉਣੇ ਨੂੰ, ਉਹ ਵੀ ਦੋ ਜਿਹੜੀਆਂ ਉਹ ਸਾਡੀਆਂ ਸਾਰਾ ਦਰਾਣਾ ਜਠਾਣਾ ਹੈ।
ਅੱਛਾ।
ਹਾਂ, ਵੀ ਬਹੂ ਆ, ਉਹ ਵੀ।
ਬਹਾਨੇ ਨਾਲ, ਬਹਾਨੇ ਨਾਲ ਇਕੱਠੀਆਂ ਵੀ ਹੋ ਗਈਆਂ, ਚੁਗਲੀਆਂ ਵੀ ਹੋ ਲੈਂਦੀਆਂ ਵੀ।
ਚੁਗਲੀਆਂ ਤਾਂ ਭਲਾ ਕਿਆ ਕਰਨੀਆਂ, ਲੰਗਰ 'ਚ ਲੱਗੀਆਂ ਹੋਈਆਂ।
ਅੱਛਾ, ਠੀਕ ਹੈ। ਚਲੋ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਇਹ ਪਿੰਡ ਮਾਜਰੇ ਦੀਆਂ ਸਾਡੀਆਂ ਮਾਤਾਵਾਂ ਸਨ, ਜਿੱਥੇ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਅੱਜ ਅਤੁੱਟ ਲੰਗਰ ਪਿੰਡ ਮਾਜਰੇ ਦੇ ਵਿੱਚ, ਜੋ ਮਾਜਰਾ ਟੀ ਪੁਆਇੰਟ ਦੇ ਉੱਤੇ ਲੰਗਰ ਲਗਾਇਆ ਗਿਆ, ਉੱਥੇ ਅੱਜ ਇਹ ਸੰਗਤਾਂ ਸੇਵਾ ਕਰ ਰਹੀਆਂ ਨੇ। ਜਿੱਥੇ ਭੈਣਾਂ ਰੋਟੀ ਦੀ ਸੇਵਾ ਨਿਭਾ ਰਹੀਆਂ ਨੇ, ਉੱਥੇ ਬਰਤਨਾਂ ਦੀ ਸੇਵਾ ਵੀ ਭੈਣਾਂ ਵੱਲੋਂ, ਵੀਰਾਂ ਵੱਲੋਂ ਕੀਤੀ ਜਾ ਰਹੀ ਹੈ। ਸੋ ਪਿੰਡ ਮਾਜਰਾ New Chandigarh ਤੋਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਸੀ, ਜਿੱਥੇ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਲਗਾਏ ਗਏ ਇਸ ਲੰਗਰ ਭੰਡਾਰੇ ਦੇ ਵਿੱਚ, ਚਲਾਏ ਜਾ ਰਹੇ ਭੰਡਾਰੇ ਦੇ ਵਿੱਚ ਦੂਰ ਦੁਰਾਡਿਓਂ ਆਉਣ ਵਾਲੀਆਂ ਸੰਗਤਾਂ ਜਿਹੜੀਆਂ ਇਸ ਰੋਡ ਤੋਂ ਗੁਜ਼ਰ ਰਹੀਆਂ ਨੇ, ਖਾਸ ਕਰ ਜੇ ਗੱਲ ਕੀਤੀ ਜਾਵੇ ਬੱਦੀ ਤੋਂ, ਕੁਰਾਲੀ ਬੱਦੀ ਤੋਂ ਚੰਡੀਗੜ੍ਹ ਰੋਡ, ਇਹ ਨਾਲ ਥੋੜ੍ਹੀ ਦੂਰੀ ਤੇ, 10-12 ਕਿਲੋਮੀਟਰ ਦੀ ਦੂਰੀ ਤੇ ਹਿਮਾਚਲ ਹਰਿਆਣੇ ਦੀ ਹੱਦ ਹੈ। ਉੱਥੋਂ ਵੀ ਆਉਣ ਜਾਣ ਵਾਲੀਆਂ ਸੰਗਤਾਂ ਇੱਥੋਂ ਲੰਗਰ ਛਕ ਕੇ ਅੱਗੇ ਜਾ ਰਹੀਆਂ ਨੇ। ਸੋ ਤਸਵੀਰਾਂ ਇਸ ਸਮੇਂ ਮਾਜਰਾ ਟੀ ਪੁਆਇੰਟ ਤੋਂ ਸਾਂਝੀਆਂ ਕਰ ਰਹੇ ਸਾਂ, ਜਿੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਹਰ ਸਾਲ ਦੀ ਤਰ੍ਹਾਂ ਇਹ ਗੁਰੂ ਨਾਨਕ ਦੇਵ ਜੀ ਦੇ ਲੰਗਰ ਪ੍ਰਥਾ, 20 ਰੁਪਇਆਂ ਦੀ ਲੰਗਰ ਪ੍ਰਥਾ ਜੋ ਸ਼ੁਰੂ ਕੀਤੀ ਗਈ ਸੀ, ਉਸ ਪ੍ਰਥਾ ਨੂੰ ਅੱਗੇ ਤੋਰਦਿਆਂ ਮਾਜਰਾ ਨਿਵਾਸੀਆਂ ਵੱਲੋਂ ਇਹ ਉਪਰਾਲਾ ਹਰ ਸਾਲ ਕੀਤਾ ਜਾਂਦਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਚੰਗਾ ਮੈਸੇਜ ਹੋਰ ਸੰਗਤਾਂ ਤੱਕ ਵੀ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ।
ਸੋ ਇਸ ਸਮੇਂ ਤਸਵੀਰਾਂ ਤੁਹਾਡੇ ਨਾਲ ਅਸੀਂ ਪਿੰਡ ਪੜੌਲ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਪਿੰਡ ਪੜੌਲ ਦੀਆਂ ਸੰਗਤਾਂ ਵੱਲੋਂ ਧਾਰਮਿਕ ਪ੍ਰੋਗਰਾਮ ਕਰਵਾਏ ਜਾਂਦੇ ਨੇ ਤੇ ਉਪਰੰਤ ਅਤੁੱਟ ਲੰਗਰ ਵਰਤਾਏ ਜਾਂਦੇ ਨੇ। ਸੋ ਸੰਗਤਾਂ, ਤੁਸੀਂ ਦੇਖ ਸਕਦੇ ਹੋ, ਜਿੱਥੇ ਪਿੰਡ ਦੀਆਂ ਬੀਬੀਆਂ ਇਸ ਸਮੇਂ ਸੇਵਾ ਕਰ ਰਹੀਆਂ ਨੇ, ਉੱਥੇ ਹੀ ਪਿੰਡ ਦੇ ਨੌਜਵਾਨ ਵੀ ਇਸ ਸਮੇਂ ਸੇਵਾ ਕਰਦੇ ਨਜ਼ਰ ਆ ਰਹੇ ਨੇ। ਉਹ ਠੀਕ ਹੈ, ਨਜ਼ਰ ਆ ਰਹੇ ਨੇ। ਸੋ ਹਰ ਸਾਲ ਦੀ ਤਰ੍ਹਾਂ ਪਿੰਡ ਪੜੌਲ ਦੀ ਸੰਗਤ ਵੱਲੋਂ ਜੋ ਇਹ ਉਪਰਾਲਾ ਕੀਤਾ ਜਾਂਦਾ ਹੈ ਤੇ ਸਾਰਾ ਹੀ ਪਿੰਡ ਇਕੱਤਰ ਹੋ ਕੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਧਾਰਮਿਕ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁੰਦਾ ਹੈ। ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ, ਉਪਰੰਤ ਕੀਰਤਨ ਦਰਬਾਰ ਸਜਾਇਆ ਗਿਆ, ਜਿਸ ਦੇ ਵਿੱਚ ਮਹਾਨ ਕੀਰਤਨੀਏ ਕਥਾਵਾਚਕਾਂ ਵੱਲੋਂ ਸਿੱਖ ਸੰਗਤਾਂ ਨੂੰ ਕਥਾ ਕੀਰਤਨ ਵਿਚਾਰਾਂ ਰਾਹੀਂ ਨਿਹਾਲ ਕੀਤਾ ਗਿਆ ਤੇ ਉਪਰੰਤ ਤੁਸੀਂ ਦੇਖ ਸਕਦੇ ਹੋ ਕਿ ਲੰਗਰ ਵਰਤਾਇਆ ਜਾ ਰਿਹਾ ਹੈ। ਸੋ ਇਹ ਤਸਵੀਰਾਂ ਨੇ ਪਿੰਡ ਪੜੌਲ New Chandigarh ਦੀਆਂ, ਜਿੱਥੇ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਧਾਰਮਿਕ ਪ੍ਰੋਗਰਾਮ ਉਲੀਕੇ ਗਏ ਸਨ ਤੇ ਉਪਰੰਤ ਲੰਗਰ ਪ੍ਰਸ਼ਾਦੇ ਜੋ ਅਟੁੱਟ ਵਰਤਾਏ ਜਾ ਰਹੇ ਨੇ। ਸੋ ਇਸ ਸਮੇਂ ਜੋ ਤਸਵੀਰਾਂ ਹੈ, ਇਹ ਤੁਹਾਡੇ ਨਾਲ ਅਸੀਂ ਪਿੰਡ ਪੜੌਲ ਤੋਂ ਸਾਂਝੀਆਂ ਕਰ ਰਹੇ ਹਾਂ। ਸੋ ਪਿੰਡ ਪੜੌਲ ਦੇ ਵਿੱਚ ਹਾਜ਼ਰ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਧਾਰਮਿਕ ਪ੍ਰੋਗਰਾਮ ਉਲੀਕੇ ਗਏ ਸਨ। ਜਾਣਕਾਰੀ ਲੈਂਦੇ ਹਾਂ ਪ੍ਰਬੰਧਕਾਂ ਤੋਂ, ਕੀ ਕਹਿੰਦੇ ਨੇ ਅੱਜ ਦੇ ਸਮਾਗਮਾਂ ਦੇ ਬਾਰੇ, ਤੇ ਤਸਵੀਰਾਂ ਵੀ ਤੁਹਾਨੂੰ ਨਾਲ ਦੀ ਨਾਲ ਸਾਂਝੀਆਂ ਕਰਾਂਗੇ ਅੱਜ ਪਿੰਡ ਪੜੌਲ New Chandigarh ਵਿੱਚ ਕਰਵਾਏ ਇਹਨਾਂ ਸਮਾਗਮਾਂ ਦੀਆਂ। ਤੇ ਹੋਰ ਕੀ ਜਾਣਕਾਰੀ ਦਿੰਦੇ ਨੇ। ਸਾਡੇ ਨਾਲ ਸਰਦਾਰ ਪਰਮਜੀਤ ਸਿੰਘ, ਇਸ ਗੁਰਦੁਆਰਾ ਦੇ ਪ੍ਰਧਾਨ, ਤੇ ਪਿੰਡ ਦੇ ਸਰਪੰਚ ਸਾਹਿਬ ਤੇ ਹੋਰ ਮੋਹਤਬਰ ਹਾਜ਼ਰ ਹਨ, ਗੱਲਬਾਤ ਕਰਨਾ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸ ਤਰ੍ਹਾਂ ਦੇ ਰਹੇ ਅੱਜ ਦੇ ਪ੍ਰੋਗਰਾਮ ਤੇ ਕੀ ਕੀ ਸਮਾਗਮ ਉਲੀਕੇ ਗਏ ਸਨ?
ਗੁਰੂ ਸਾਹਿਬ ਦੇ ਵੈਸੇ ਚੜ੍ਹਦੀ ਕਲਾ 'ਚ ਹੁੰਦੇ, ਚੜ੍ਹਦੀ ਕਲਾ ਸੰਗਤ ਸੀ, ਸਾਰੀ ਸੇਵਾ ਸੰਗਤ ਆਪ ਕਰ ਰਹੀ ਹੈ। ਤੇ ਸਾਡੇ ਪਿੰਡ ਜਿੰਨੀ ਵੀ ਸੇਵਾ ਨਿਸ਼ਕਾਮ ਹੁੰਦੀ, ਨਿਸ਼ਕਾਮ ਸੇਵਾ ਸਾਰੀ ਸੰਗਤ ਆਪ ਕਰਦੀ, ਨਾ ਕੋਈ ਲੰਗਰ ਹੀ ਹੁੰਦਾ, ਕੀਰਤਨ ਪਾਠ ਸਜਾਏ ਗਏ ਹੈ।
ਅਖੰਡ ਪਾਠ ਸਾਹਿਬ ਕਰਵਾਏ ਗਏ ਜਾਂ?
ਹਾਂ, ਅਖੰਡ ਪਾਠ ਸਾਹਿਬ ਹਰ ਸਾਲ ਕਰਾਉਂਦੇ ਹਾਂ।
ਠੀਕ ਹੈ ਜੀ।
ਹਰ ਸਾਲ ਅਖੰਡ ਪਾਠ ਸਾਹਿਬ ਹੁੰਦੇ ਹੈ ਤੇ ਲੰਗਰ ਸਾਹਿਬ ਦੀ ਸੇਵਾ ਹੁੰਦੀ ਹੈ। ਕੋਸ਼ਿਸ਼ ਹੁੰਦੀ ਹੈ ਬੱਚੇ ਬਾਣੀ ਦੇ ਬਾਣੀ ਨਾਲ ਜੁੜਨ, ਜੁੜ ਵੀ ਰਹੇ ਹੈ ਤੇ ਸੰਗਤ ਦੀ ਮਹਾਰਾਜ ਦੀ ਬਹੁਤ ਕਿਰਪਾ ਨਗਰ ਤੇ।
ਪਰਮਜੀਤ ਸਿੰਘ ਜੀ, ਤੁਹਾਡੇ ਪਿੰਡ ਦੇ ਵਿੱਚ ਇੱਕ ਮਹੀਨਾਵਾਰੀ ਸਮਾਗਮ ਵੀ ਉਲੀਕੇ ਜਾਂਦੇ ਨੇ, ਉਹ ਵੀ ਸੰਗਤਾਂ ਵੱਲੋਂ ਕਰਵਾਏ ਜਾਂਦੇ ਨੇ?
ਹਾਂ, ਹਰ ਐਤਵਾਰ ਨੂੰ ਉਹ ਸਾਡੇ ਜਿਹੜੇ ਜਵਾਨ ਬੱਚੇ ਹੈ, ਯੂਥ ਬੱਚੇ ਹੈ, ਉਹਨਾਂ ਵੱਲੋਂ ਕਰਾਇਆ ਜਾਂਦਾ ਹੈ।
ਠੀਕ ਹੈ ਜੀ।
ਉਹਦੇ ਵਿੱਚ ਮਤਲਬ ਗੁਰਦੁਆਰਾ ਸਾਹਿਬ ਨੇ ਉਹ ਯੂਥ ਵਿੱਚ ਜਵਾਨ ਬੱਚਿਆਂ ਨੇ ਆਪ ਕਮੇਟੀ ਬਣਾਈ ਹੋਈ ਹੈ।
ਠੀਕ ਹੈ ਜੀ।
ਉਹ ਆਪੇ ਸਮਾਗਮ ਕਰਾਉਂਦੇ ਆ, ਆਪੇ ਲੰਗਰ ਕਰਦੇ ਆ, ਬਹੁਤ ਉਤਸ਼ਾਹ ਨਾਲ ਕਰਦੇ ਆ। ਬਹੁਤ ਖੁਸ਼ੀ ਦੀ ਗੱਲ ਹੈ ਵੀ ਜਿਹੜੇ ਜਵਾਨ ਬੱਚੇ ਜੁੜ ਕੇ ਆਪ ਆਪਣੇ ਸਮਾਗਮ ਕਰਦੇ ਆ।
ਕੁਛ ਫਰਕ, ਜਿਹੜੇ ਸਮਾਗਮ ਕਰਵਾਏ ਜਾਂਦੇ ਨੇ ਨੌਜਵਾਨਾਂ ਵੱਲੋਂ, ਇਸ ਦਾ ਕੁਛ ਅਸਰ ਵੇਖਣ ਨੂੰ ਮਿਲਦਾ? ਪਿੰਡ ਦੇ ਵਿੱਚ ਕੁਛ ਫਰਕ ਪਿਆ, ਬੱਚਿਆਂ ਦੇ ਵਿੱਚ ਕੋਈ ਤਬਦੀਲੀ ਆਈ?
ਬਿਲਕੁਲ, ਜਦੋਂ ਕੋਵਿਡ ਸੀ ਨਾ, ਉਦੋਂ ਬਾਬਾ ਗੁਰਮੁਖ ਸਿੰਘ ਜੀ ਸਾਡੇ ਕੋਲ ਆਏ ਸੀ। ਉਹਨਾਂ ਨੇ 1.5 ਸਾਲ ਸਾਨੂੰ ਸਿੱਖਿਆ ਦਿੱਤੀ ਨਗਰ 'ਚ।
ਠੀਕ ਹੈ ਜੀ।
ਜਿਹਦਾ ਇਹ ਹੋਇਆ ਕਿ ਸਾਡੇ ਪਿੰਡ ਲੜੀਵਾਰ ਸਹਿਜ ਪਾਠ ਚੱਲ ਰਹੇ ਹੈ ਉਹਨੂੰ 3 ਸਾਲ ਤੋਂ ਲਗਾਤਾਰ।
ਠੀਕ ਹੈ ਜੀ।
ਤੇ ਤਿੰਨ ਅਸੀਂ ਸਹਿਜ ਪਾਠਾਂ ਦੇ ਭੋਗ ਲੜੀਵਾਰ ਆਪ ਅਸੀਂ ਕਰਕੇ ਪਾਉਂਦੇ, ਪਿੰਡ ਦੀਆਂ ਬੀਬੀਆਂ ਤੇ ਜਵਾਨ। ਉਹਨਾਂ ਦੇ ਅੱਗੇ ਪ੍ਰੇਰਣਾ ਸਦਕਾ ਹੀ ਜਿਹੜੇ ਯੂਥ ਹੈ, ਜਵਾਨ ਬੱਚੇ ਹੈ, ਉਹ ਮਹੀਨਾਵਾਰ ਸਮਾਗਮ ਕਰਾਉਣ ਲੱਗ ਗਏ।
ਇਹਦਾ ਜਿਹੜੇ ਸਮਾਗਮ ਕਰਵਾਏ ਗਏ ਨੇ ਅੱਜ, ਇਸ ਤੋਂ ਪਹਿਲਾਂ ਜਿਵੇਂ ਹਰੇਕ ਸਾਲ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਨੇ, ਪ੍ਰਭਾਤ ਫੇਰੀਆਂ ਵੀ ਉਲੀਕੀਆਂ?
ਪ੍ਰਭਾਤ ਵੀ ਜੀ ਹਰ ਹਰ ਸਾਲ ਨਿਕਲਦੀ ਹੈ। ਉਤਸ਼ਾਹ ਨਾਲ ਕੱਢਦੇ ਆ।
ਠੀਕ ਹੈ ਜੀ।
ਤੇ ਲੰਗਰ ਸਾਹਿਬ ਦੇ ਮਤਲਬ ਕਿ ਜਦੋਂ ਸੰਥਿਆ ਲਈ ਹੈ ਨਾ, ਸੰਥਿਆ ਦਾ ਇੰਨਾ ਕੁ ਨਾ ਬੱਚਿਆਂ ਤੇ ਅਸਰ ਹੋਇਆ, ਬਹੁਤ ਜੁੜਨ ਲੱਗ ਗਏ। ਤੇ ਮੈਂ ਕਹਿੰਦਾ ਸੰਥਿਆ ਹਰ ਪਿੰਡ ਨੂੰ ਕਰਾਉਣੀ ਵੀ ਚਾਹੀਦੀ ਹੈ ਉਹਨਾਂ ਨੂੰ, ਤਾਂ ਕਿ ਪਤਾ ਲੱਗਦਾ ਹੈ ਗੁਰਬਾਣੀ ਕਹਿੰਦੀ ਕੀ ਹੈ ਤੇ ਕੀ ਅਰਥ ਹੈ।
ਜੇ ਆਪਾਂ ਗੱਲ ਕਰੀਏ ਪੰਜਾਬ ਦੇ ਮੌਜੂਦਾ ਹਾਲਾਤ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਤੁਹਾਡੇ ਪਿੰਡ ਵੱਲੋਂ ਵੀ ਸਹਿਯੋਗ ਦਿੱਤਾ ਗਿਆ, ਕੀ ਲੱਗਦਾ ਕਿ ਮੁੜ ਪੈਰਾਂ 'ਤੇ ਹੋ ਜਾਏਗਾ ਪੰਜਾਬ, ਜਿਹੜੇ ਪਿੰਡ ਹੜ੍ਹਾਂ ਦੀ ਮਾਰ ਹੇਠ ਆਏ?
ਬਿਲਕੁਲ ਜੀ, ਇਹ ਜਿੰਨੀ ਵੀ ਨਾ ਕਦੇ ਸਾਡੇ ਤੇ ਬਿਪਤਾ ਪੈਂਦੀ ਹੈ ਪੰਜਾਬ ਦੇ, ਪੰਜਾਬ ਉੱਭਰਦਾ ਇਹਦੇ ਨਾਲ। ਜਿਹੜੇ ਲੋਕ ਕਹਿੰਦੇ ਉੜਦਾ ਪੰਜਾਬ ਹੈ, ਉਹਨਾਂ ਨੂੰ ਦਿਖਿਆ ਬਿਨਾਂ ਗੌਰਮੈਂਟ ਮਦਦ ਤੋਂ। ਅਸੀਂ ਤਾਂ ਦੋ ਤਿੰਨ ਚੱਕਰ ਲਾ ਕੇ ਵੀ ਆਏ ਹਾਂ ਉੱਥੇ ਤਰਨਤਾਰਨ ਸਾਹਿਬ, ਜਿਹੜੇ ਹਲਕੇ 'ਚ ਰਾਮਦਾਸ ਜਿੱਥੇ ਬੰਨ੍ਹ ਟੁੱਟਿਆ ਸੀ, ਵੀ ਇੰਨੀ ਕੁ ਸੰਗਤ ਉੱਥੇ ਇਕੱਠੀ ਹੋਈ ਹੈ। ਮਤਲਬ ਇਹ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਹੈ ਜਿਹੜੇ ਕਹਿੰਦੇ ਸੀ ਉੜਦਾ ਪੰਜਾਬ ਹੈ, ਨਸ਼ੇ ਵਾਲਾ ਪੰਜਾਬ ਹੈ। ਨਸ਼ੇ ਵਾਲਾ ਪੰਜਾਬ ਨਹੀਂ ਕੋਈ, ਠੀਕ ਹੈ, 1-2% ਬੱਚੇ ਹੋਣਗੇ, ਇਹ ਲੋਕ ਬਦਨਾਮ ਜ਼ਿਆਦਾ ਕਰਦੇ ਆ। ਬਿਨਾਂ ਗੌਰਮੈਂਟ ਮਦਦ ਤੋਂ ਉੱਥੇ ਲੋਕਾਂ ਨੇ ਕਰਾਹੀਆਂ ਕੀਤੀਆਂ, ਮਸ਼ੀਨਾਂ ਲੈਂਦੀਆਂ, ਟਰੈਕਟਰ ਲੈਂਦੇ ਆ। ਸਗੋਂ ਇਹ ਤਾਂ ਸਾਨੂੰ ਬਹੁਤ ਉਤਸ਼ਾਹ ਮਿਲਦਾ ਜੋ ਵਕਤ ਪੈਂਦੀ ਹੈ। ਇਹ ਗੁਰੂ ਸਾਹਿਬ ਨੇ ਕੌਮ ਹੀ ਐਸੀ ਬਣਾਈ ਹੈ।
ਚੜ੍ਹਦੀ ਕਲਾ
ਚੜ੍ਹਦੀ ਕਲਾ, ਹਾਂ, ਜਦੋਂ ਮੁਸੀਬਤ ਪੈਂਦੀ ਚੜ੍ਹਦੀ ਕਲਾ ਉੱਠਦੀ ਹੈ ਇਹ। ਜਿੰਨੀਆਂ ਮੁਸੀਬਤਾਂ ਹੋਈਆਂ ਚੜ੍ਹਦੀ ਕਲਾ ਉੱਠੇ ਹੈ।
ਸ਼ੁਕਰੀਆ ਜੀ। ਸੋ ਤਸਵੀਰਾਂ ਤੁਹਾਡੇ ਨਾਲ ਪਿੰਡ ਪੜੌਲ ਤੋਂ ਸਾਂਝੀਆਂ ਕਰ ਰਹੇ ਸਾਂ, ਜਿੱਥੇ ਸਰਦਾਰ ਪਰਮਜੀਤ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕੀ ਕੀ ਪ੍ਰੋਗਰਾਮ ਉਲੀਕੇ ਗਏ ਸਨ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਜੋ ਚੰਗਾ ਸੁਨੇਹਾ, ਚੰਗਾ ਮੈਸੇਜ ਹੋਰਨਾਂ ਤੱਕ ਵੀ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।